ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਜੀ? ਠੀਕ ਠਾਕ ਜੀ? ਮਾਂ ਪੁੱਛੋ, ਠੀਕ ਹੋ? ਬੇਨਤੀ ਕਰਨ ਆਇਆ ਜੇ, ਖਾਦ ਦੀਆਂ ਸ਼ਿਕਾਇਤਾਂ ਜੇ। ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆਇਆ। ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅਜਨਾਲੇ ਸ਼ਹਿਰ ਦੇ ਵਿੱਚ, ਕੋਈ ਕਹਿੰਦਾ ਜੀ ਸਾਨੂੰ ਅਠਾਰਾਂ ਸੌ ਦੀ ਬੋਰੀ ਦੇਂਦੇ, ਕੋਈ ਕਹਿੰਦਾ ਜੀ ਦੋ ਹਜ਼ਾਰ ਦੀ ਬੋਰੀ। ਸਰ ਜੀ,
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
ਲਾਸਟ ਵਾਰਨਿੰਗ ਜੇ, ਆਪ ਦੇਣਾ। ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਹੈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ। ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ, ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦਿੰਦੇ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ।
ਠੀਕ ਹੈ ਸਰ।
ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਠੀਕ ਹੈ ਨਾ? ਹਾਂ, ਬਸ ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਕੋਲ ਦਵਾਈਆਂ ਵੀ ਤੇ ਖਾਦਾਂ।
ਬਿਲਕੁਲ ਸਰ, ਇਹਨਾਂ ਦਾ ਵੀ ਸਰ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ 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 ਨਾ। ਇਹਨਾਂ ਨੂੰ ਅੱਗੇ ਆਪਾਂ ਵਾਰਨਿੰਗ ਦਿੱਤੀ ਹੈ।
ਬਿਲਕੁਲ ਸਰ, ਹਰ ਸੀਜ਼ਨ 'ਚ ਸਰ ਇਹਨਾਂ ਨੂੰ ਕਹੀਦਾ ਕਿ ਤੁਸੀਂ ਗਲਤ ਕੰਮ ਨਹੀਂ ਕਰਨਾ, ਜੇ ਗਲਤ ਕਰੋ ਤਾਂ ਅਸੀਂ ਸਰ ਇਹਨਾਂ ਦੇ ਸੈਂਪਲ ਹੀ ਭਰੀਦੇ ਰੂਟੀਨ 'ਚ, ਜੋ ਸਾਡਾ ਸੀਡ ਦਾ, ਖਾਦ ਦਾ, ਦਵਾਈਆਂ ਦਾ ਸਾਰਾ ਕੁਝ ਕਰੀਦਾ।
ਹਾਂ ਹਾਂ,
ਸੈਂਪਲ ਫੇਲ ਵੀ ਹੁੰਦੇ ਇਹਨਾਂ ਦਾ, ਗਾਂਹ ਫਿਰ ਰੀਟੈਸਟਿੰਗ ਸਰ ਕਈ ਵਾਰ ਪਾਸ ਕਰਵਾ ਲੈਂਦੇ ਆ।
ਨਹੀਂ ਨਹੀਂ, ਪਾਸ ਕਿੱਦਾਂ ਕਰਵਾਉਣਾ ਮੈਨੂੰ ਦੱਸੋ ਜਦੋਂ ਫੇਲ ਹੋ ਜਾਂਦੇ।
ਠੀਕ ਹੈ ਸਰ, ਕੋਈ ਨਹੀਂ ਸਰ, ਅਸੀਂ ਠੀਕ ਹੈ।
ਹਾਂ, ਇਹਨਾਂ ਲੋਕ ਲਾਓ ਇਹਨਾਂ ਦੁਕਾਨਾਂ ਤੇ। ਸਰ, ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਰਹੇ? ਹੜ੍ਹ ਆਏ ਆ ਤੇ ਲੋਕ ਵੇਖੋ ਕਿੱਦਾਂ ਏਦਾਂ ਖਾਦਾਂ ਮਹਿੰਗੀਆਂ ਦੇਈ ਜਾਂਦੇ ਆ।
ਬਿਲਕੁਲ ਸਰ, ਸਰ ਇਹ ਫੇਰ ਨਹੀਂ ਪਰਵਾਹ ਕਰਦੇ। ਠੀਕ ਹੈ, ਲੜਕਾ ਕਿੱਥੇ ਉਹਨਾਂ ਦਾ?
ਸਰ ਸਰ ਕੀ ਨਾਂ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਮ ਫਕੀਰ ਚੰਦ, ਮੇਰੇ ਦੁਕਾਨ ਦੇ ਮਾਲਕ ਦੇ।
ਸ਼ੁਭ ਫਕੀਰ ਚੰਦ ਜੀ। ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਣੀ ਜੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਅੰਕਲ ਜੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਕੰਪ- ਉਹ ਲਿਖਵਾਇਆ ਸੀ।
ਪਲੀਜ਼। ਹਾਂ, ਤੁਸੀਂ ਸਰ, ਮੈਂ ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ।
ਨਹੀਂ ਜੋ ਹਾਂ, ਕੋਈ ਗੱਲ ਨਹੀਂ, ਆਈ ਸੋ ਸੇਵਾ ਕਰਕੇ ਕਰ
ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, ਦੋ ਦੋ ਹਜ਼ਾਰ ਦੀ ਬੋਰੀ ਯਾਰ ਕਿੱਡੀ। ਨਹੀਂ ਸਰ, ਬਸ ਅੱਜ ਤੋਂ ਬਾਅਦ ਸਰ ਜੀ ਹੁਣ ਮੈਂ ਤੁਹਾਨੂੰ ਕਾਲ ਕਰੂੰਗਾ।
ਠੀਕ ਹੈ ਜੀ, ਠੀਕ ਹੈ ਸਰ,
ਸਾਨੂੰ ਪਤਾ, ਅਸੀਂ ਤਾਂ ਸਭ ਤੋਂ ਪੈਸਾ
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲੌਕ ਕਰ ਦਿਓ ਉਸ ਵੇਲੇ ਦੋ ਮਿੰਟ ਦੁਕਾਨ।
ਰਾਈਟ।
ਤੁਹਾਨੂੰ ਪਤਾ ਹੜ੍ਹ ਆਇਆ, ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਹੇ ਆ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਔਰ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆਂ ਦਾ ਸਮਾਨ ਦਿੱਤਾ ਜਾ।
ਸਾਡੀ ਦੂਜਾ ਸਮਾਨ ਨਹੀਂ ਜੇ ਵੇਚਣ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਸੇ ਨੂੰ ਡਾਇਆ ਦੀ ਬੋਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰ ਕਾਰਵਾਈ। ਅੱਜ ਮੈਂ ਹੱਥ ਜੋੜਨ ਆਇਆ ਜੇ, ਬਾਅਦ ਚ ਮੈਂ ਕਾਨੂੰਨ ਔਰ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ, ਬਾਅਦ ਚ ਅਸੀਂ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੱਤੀ। ਬਸ ਇਹ ਗੱਲ ਦਾ ਖਿਆਲ ਰੱਖਿਓ। ਅਹ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ ਦੋ ਤਿੰਨ ਦਿਨ ਤੋਂ ਕੰਪਲੇਂਟ ਕੀਤੀ ਹੈ ਕਿ ਸਾਨੂੰ ਜਿਹੜਾ ਹੜ੍ਹ ਪੀੜਤ ਕਿਸਾਨਾਂ ਨੇ, ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚੁਕਾਉਂਦੇ ਆ। ਮੈਂ ਕਿਉਂਕਿ ਆਪਣਾ ਸ਼ਹਿਰ ਹੈ ਅਜਨਾਲਾ, ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ, ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਡਾਇਆ ਖਾਦ ਮਹਿੰਗੀ ਵੇਚੀ ਜਾਂ ਡਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਮੈਂ ਆਪਣੇ ਅ, ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ। ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜ੍ਹ ਪੀੜਤ ਆ, ਬਹੁਤ ਮਜਬੂਰੀ ਆ ਉਹਦੀ, ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ। ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਅਗਾੜੀ ਹੱਥ ਹੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ। ਜਦੋਂ ਸਾਨੂੰ ਪਤਾ ਲੱਗ ਗਿਆ, ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ ਦੋ ਹਜ਼ਾਰ ਦੀ ਮਿਲਦੀ ਹੈ, ਅਠਾਰਾਂ ਸੌ ਦੀ ਮਿਲਦੀ ਹੈ, ਤੇ ਮੈਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ।